ਲੈ ਵੀ ਮੱਲੋ, ਅੱਜ ਆਪਾਂ ਜਿਨ੍ਹਾਂ ਦਾ ਤੁਹਾਨੂੰ ਬੁਲਾਉਣਾ ਆ ਨਾ, ਤਕਰੀਬਨ ਮੇਰੇ ਪਿੱਛੇ ਆ ਸਾਜੋ ਸਮਾਨ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿਸ ਵਿਸ਼ੇ ਤੇ ਗੱਲ ਕਰਨੀ ਅੱਜ। ਆਪਾਂ ਲੱਕੜ ਦਾ ਕੰਮ ਕਰਦੇ ਆ ਬੜਾ ਹੀ ਸੋਹਣਾ ਮਿਸਤਰੀ ਸਾਹਿਬ ਸਾਡੇ। ਮਿਸਤਰੀ ਸਾਹਿਬ ਲੱਕੜ ਦਾ ਕੰਮ ਕਰਦੇ ਆ। ਇੱਧਰ ਵੀ ਆ ਜਾਓ ਮਾੜਾ ਜਿਹਾ। ਕਿੰਨਾ ਸੋਹਣਾ ਸੋਹਣਾ ਕੰਮ ਕੀਤਾ ਵਾ। ਤੁਸੀਂ ਨਾ ਕੰਮ ਤੇ ਹੀ ਜਾਣਾ ਵਾ, ਕੰਮ ਤੇ ਜਾਣਾ ਵਾ, ਕੰਮ ਸਾਫ਼ ਸੁਥਰੇ ਦੀ ਗਾਰੰਟੀ ਹੋਊਗੀ। ਤੇ ਮਿਸਤਰੀ ਸਾਹਿਬ ਜਰਾ ਵਾਹਵਾ ਜਾਣੀ ਕਿ ਉੱਚੇ ਲੰਮੇ ਨੇਗੇ ਜ਼ਿਆਦਾ, ਤੇ ਉਹਨਾਂ ਨਾਲ ਤੁਹਾਨੂੰ ਬੁਲਾਉਂਦੇ ਆ। ਆ ਜਾਓ। ਚੱਲ ਮਿਸਤਰੀ ਦਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਹੋਰ ਸੁਣਾਓ ਕਿੱਦਾਂ, ਸਿਹਤਾਂ ਠੀਕ ਆ ਜੀ?
ਬਹੁਤ ਵਧੀਆ ਜੀ, ਵਾਹਿਗੁਰੂ ਜੀ ਬਹੁਤ ਵਧੀਆ ਜੀ, ਠੀਕ ਹੈ ਜੀ।
ਚਲੋ ਬਾਬਾ ਜੀ ਮਿਹਰ ਕਰਨ।
ਹਾਂਜੀ ਹਾਂਜੀ,
ਤੁਹਾਡਾ ਨਾ ਸਾਡੇ YouTube ਤੇ ਚੈਨਲ ਆ Bhatti Wadala, ਉਹਦੇ ਵਿੱਚ ਬਹੁਤ ਬਹੁਤ ਸਵਾਗਤ ਆ।
ਠੀਕ ਹੈ ਜੀ।
ਮਤਲਬ ਇਹ ਮਿਸਤਰੀ ਸਾਹਿਬ ਨੇ ਠੇਕੇਦਾਰੀ ਵੀ ਕਰਦੇ ਆ, ਲੱਕੜ ਦਾ ਕੰਮ ਬਹੁਤ ਸੋਹਣੇ ਸਾਫ਼ ਤਰੀਕੇ ਨਾਲ ਕਰਦੇ ਆ।
ਹਾਂ,
ਤੁਸੀਂ ਮਿਸਤਰੀ ਸਾਹਿਬ ਪਹਿਲਾਂ ਤਾਂ ਆਪਣਾ ਨਾਮ ਦੱਸੋ,
ਮੇਰਾ ਨਾਂ ਜੀ ਚੇਤੂ ਖਾਨੋਵਾਲੀਆ ਹੈ ਜੀ।
ਇਹ ਤੂੰ ਖਾਨੂ ਵਾਲੀਆ, ਤੇ ਆਪਣਾ ਐਡਰੈਸ ਵੀ ਦੱਸਿਓ ਮਾੜਾ ਜਿਹਾ।
ਹਾਂਜੀ, ਐਡਰੈਸ ਮੇਰਾ ਪਿੰਡ ਖਾਨੋਵਾਲਾ, ਜ਼ਿਲ੍ਹਾ ਕਪੂਰਥਲਾ ਆ।
ਅੱਛਾ ਜੀ,
ਤੇ ਕੰਮ ਆਪਾਂ ਕਰੀਦਾ ਸਾਰਾ ਹੱਥੀਂ, ਠੇਕੇਦਾਰੀ ਵੀ ਕਰਦੇ ਆ।
ਆਈ ਸ਼ਾਬਾਸ਼,
ਦਸ ਬਾਰਾਂ ਬੰਦੇ ਮੇਰੇ ਨਾਲ ਹੁੰਦੇ, ਕੰਮ ਕਰਦੇ ਆ।
ਵਾਹ ਜੀ ਵਾਹ, ਬਹੁਤ ਵਧੀਆ,
ਪਹਿਲਾਂ ਤੇ ਧੰਨਵਾਦ ਤੁਹਾਡਾ ਭੱਟੀ ਸਾਹਿਬ, ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ, Thank you.
ਮਿਹਰਬਾਨੀ ਮਿਹਰਬਾਨੀ।
ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇੱਕ ਦੋ ਕੁ ਲਾਈਨਾਂ ਪੇਸ਼ ਕਰਦਾ ਵੀ ਰਾਈਟਰ ਵੀ ਇਹੀ।
ਅੱਛਾ ਕਲਾ, ਅੱਛਾ ਰਾਈਟਰ ਦੇ ਨਾਲ ਕਲਾਕਾਰ ਦਾ ਸ਼ੌਕ ਵੀ, ਦੋ ਦੋ ਪਰਸਨੈਲਿਟੀਆਂ ਵਾ।
ਹਾਂਜੀ, ਕਹਿੰਦੇ ਹਾਂਜੀ
ਮਤਲਬ ਖਿਆਲ ਰੱਖਿਓ, ਦੋ ਦੋ ਪਰਸਨੈਲਿਟੀਆਂ।
ਹਾਂਜੀ।
ਹਾਂਜੀ
ਦੇਖੋ ਜੀ, ਲੱਕੜ ਤੇ ਲੋਕੀ ਕਹਿੰਦੇ ਲੱਕੜ ਬਹੁਤ ਵਧੀਆ, ਹਰ ਇੱਕ ਲੱਕੜ ਵਿੰਗੀ ਹੋ ਜਾਂਦੀ, ਭੌਂ ਜਾਂਦੀ ਆ।
ਹਾਂਜੀ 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 ਅੱਛਾ ਜੀ, ਅੱਛਾ ਜੀ,
ਮੈਂ ਉਹ ਤੇ ਸ਼ੇਰ ਲਿਖਿਆ, ਜੇ ਠੇਕੇਦਾਰ ਠੱਗ ਵੀ ਹੁੰਦੇ ਆ, ਥੋੜੇ ਚੰਗੇ ਚੰਗੇ ਹੁੰਦੇ ਆ।
ਅੱਛਾ
ਕਹਿੰਦਾ ਠੱਠਾ ਠੱਗ, ਠੱਠਾ ਠੇਠਰ, ਠੱਠਾ ਠੇਕੇਦਾਰ, ਉਹ ਕੱਕਾ ਕੰਜਰ ਕੰਜਰੀਆਂ ਦੇ ਯਾਰ।
ਅੱਛਾ ਜੀ,
ਇੱਕ ਨੰਬਰ ਤੇ ਏਜੰਟ ਕਹਿੰਦੇ, ਦੂਸਰੇ ਨੰਬਰ ਤੇ ਕਰੰਟ ਕਹਿੰਦੇ, ਤੀਜਾ ਮਸਟੰਡਾ ਸੰਤ ਕਹਿੰਦੇ। ਇਹਨਾਂ ਤੋਂ ਰੱਬ ਬਚਾਵੇ, ਉਹ ਖਾਨੋ ਵਾਲੀਆ ਯਾਰੀ ਓਬੜਦੀ, ਇਹ ਰਾਸ ਕਿਸੇ ਨੂੰ ਆਵੇ। ਤੀਰ ਤੋੜ ਤੇ ਬੱਕੀ ਦਾ ਸੰਗ ਤੰਗ ਵੱਢਿਆ, ਸਾਹਿਬਾਂ ਜੀਣ ਜੋਗਾ ਜੱਟ ਨਾ ਤੇ ਛੱਡਿਆ।
ਅੱਛਾ,
ਪੱਖ ਪੂਰਨੇ ਭਰਾਵਾਂ ਕੱਢ ਗਾਉ ਜਾਂਦੀ ਆ, ਉਹ ਲੱਕੜ ਜਨਾਨੀ ਤੇ ਨਹੀਂ ਕਦੇ ਇਤਵਾਰ ਕਰੀਦੀ, ਪਲਾਂ ਵਿੱਚ ਇਹ ਤਾਂ ਯਾਰੋ ਭੌਂ ਜਾਂਦੀ ਆ।
ਤਾਂ ਜਾਂਦੇ
ਜਿੰਨੀ ਮਰਜ਼ੀ ਮਹਿੰਗੀ ਲੱਕੜ ਲਾ ਲਓ, ਲੱਕੜ ਨੇ ਆਪਣਾ ਹੋਣ ਦਿਖਾ ਜਾਣਾ। ਲੱਕੜ ਵਿੰਗੀ ਹੋ ਸਕਦੀ ਆ, ਇਹਦੀ ਗਾਰੰਟੀ ਨਹੀਂ ਦੇਣੀ ਚਾਹੀਦੀ, ਠੀਕ ਆ।
ਬਿਲਕੁਲ ਜੀ, ਬਿਲਕੁਲ। ਹੋ ਜਾਂਦੀ, ਹੋ ਜਾਂਦੀ, ਹੋ ਜਾਂਦੀ, ਹੋ ਜਾਂਦੀ। ਹੁਣ ਵਾਹਿਗੁਰੂ ਇਹ ਦੱਸੋ ਬਈ ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ?
ਹਾਂਜੀ, ਮੈਨੂੰ ਕੋਈ ਕੰਮ ਕਰਦੇ ਨੂੰ ਕੋਈ ਘੱਟੋ ਘੱਟ ਵੀ ਭਾਜੀ ਇਸ ਟਾਈਮ ਪੰਤਾਲੀ ਕੁ ਸਾਲ ਹੋ ਗਏ ਆ।
ਅੱਛਾ,
ਪੜ੍ਹਾਈ ਸਕੂਲ ਦੀ ਮੇਰੀ ਕੋਈ ਨਹੀਂ ਗੀ, ਮੇਰਾ ਕਾਰੋਬਾਰ ਹੀ ਆ।
ਅੱਛਾ ਜੀ, ਠੀਕ ਆ। ਤੇ ਬਿਲਕੁਲ
ਮਾਂ ਬਾਪ ਕਹਿੰਦਾ ਸੀਗਾ ਪੜ੍ਹ, ਤੇ ਮੈਂ ਪੜ੍ਹਦਾ ਨਹੀਂ ਸੀਗਾ। ਉਹਨਾਂ ਨੇ ਉਹਨਾਂ ਕਹਿ ਤਾ ਵੀ ਤੈਨੂੰ ਜੱਟਾਂ ਦੇ ਲਾ ਦੇਣਾ, ਮੈਨੂੰ ਹੱਥ ਲਈ ਲਾਇਆ ਸੀ ਮਨੋਂ ਡਰਾਉਣ ਵਾਸਤੇ।
ਆਪਾਂ ਕੰਮ ਸਿੱਖ ਲਿਆ। ਹੂੰ, ਅੱਛਾ ਜੀ, ਠੀਕ ਆ ਜੀ, ਸਿਰੀ।
ਹਾਂ, ਉੱਥੇ ਉਹਨਾਂ ਦੇ ਹੁੰਦਾ ਸੇਪੀ ਦਾ ਕੰਮ, ਉਹਨਾਂ ਦੇ ਸੇਪੀ ਚੱਲ ਵੀ ਮੈਂ ਕੰਮ ਸਿੱਖਣ ਲੱਗ ਪਿਆ ਕਿਸਮ ਦਾ, ਤੇ ਮੈਂ ਸੇ ਹਾਂ ਮੈਂ ਕੰਮ ਸਿੱਖਿਆ, ਹੱਥ ਨਹੀਂ ਲੱਗ ਹਾਂ ਜੀ।
ਹੂੰ, ਮੌਜਾਂ ਲੱਗ ਗਈਆਂ, ਮੌਜਾਂ ਲੱਗ ਗਈਆਂ, ਨਾਲ ਨਾਲ ਕੰਮ ਤੇ ਨਾਲ ਨਾਲ ਹੱਥੀਂ ਵੀ ਹੋ ਗਿਆ ਹਨਾ। ਤੇ ਹੁਣ ਪਰਿਵਾਰ ਦੇ ਵਿੱਚੋਂ ਹੋਰ ਬੰਦਾ ਕੰਮ ਕਰਦਾ ਕੋਈ ਆਪਣਾ?
ਨਹੀਂ ਜੀ, ਮੈਂ ਇਕੱਲਾ ਹੀ ਕੰਮ ਕਰਦਾ, ਮੁੰਡਾ ਹਾਂ ਉਹ ਕਰਦਾ, ਮੁੰਡਾ ਉਹਦਾ ਮੇਰੇ ਨਾਲ ਜਾਂਦਾ ਕੰਮ ਤੇ, ਪਰ ਉਹ ਪੜ੍ਹਾਈ ਤੇ ਹੀ ਰੱਖਿਆ ਹੋਇਆ ਵੀ ਤੂੰ ਇਹ ਜਿਹੀ ਪੜ੍ਹਾਈ ਕਰ ਲੈ, ਨੌਵੀਂ ਚ ਪੜ੍ਹਦਾ ਆ।
ਨਹੀਂ ਨਹੀਂ, ਬੱਚੇ ਨਾਲ ਆਉਂਦੇ ਜਾਣੀ ਕਿ? ਠੀਕ ਆ। ਨਹੀਂ ਨਹੀਂ, ਵਧੀਆ ਵਧੀਆ ਵਧੀਆ। ਅੱਜ ਬੱਚੇ ਛੋਟੇ ਆ, ਪੜ੍ਹਾਈ ਲਿਖਾਈ ਵੱਲ ਧਿਆਨ ਦੇਣ। ਤੇ ਕਿੱਡੀ ਕਿੱਡੀ ਦੂਰ ਦੂਰ ਤਾਈਂ ਕੰਮ ਕਰਕੇ ਆਏ ਆਪਾਂ?
ਹਾਂ ਜੀ, ਮੈਂ ਤੇ ਬਹੁਤ ਦੂਰ ਤੱਕ ਕੰਮ ਕਰਿਆ, ਹਿਮਾਚਲ ਤੱਕ, ਗੜਦੀਵਾਲ ਤੱਕ, ਇੱਧਰ ਨਗ ਜੀਰਾ, ਮਈਆਂ ਵਾਲਾ, ਫਿਰੋਜ਼ਪੁਰ, ਬਹੁਤ ਦੂਰ ਤੱਕ ਕੰਮ ਕੀਤੇ।
ਅੱਛਾ ਜੀ, ਓਏ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ
ਤੇ ਅੱਛਾ, ਮੰਨੋ ਸਕਰੀਨ ਤੇ ਮਿਸਤਰੀ ਸਾਹਿਬ ਦਾ ਨੰਬਰ ਚੱਲ ਰਿਹਾ ਵਾ, ਜੇ ਕਿਸੇ ਨੂੰ ਵੀ ਲੋੜ ਹੋਵੇ ਲੱਕੜ ਦੇ ਕੰਮ ਦੀ, ਤੇ ਯਾਨੀ ਕਿ ਦਫ਼ਤਰੀ ਕੰਮ ਵੀ ਕਰਦੇ ਆ, ਦਫ਼ਤਰੀ ਕੰਮ ਵੀ, ਤੇ ਦਰਵਾਜ਼ੇ, ਪੱਲੇ, ਜੋੜੀਆਂ, ਕਿਚਨ ਵਗੈਰਾ ਸਾਰਾ ਕੁਝ ਬਣਾਉਣੇ, ਯਾਨੀ ਕਿ ਫਰਨੀਚਰ ਤੋਂ ਇਲਾਵਾ ਸਾਰਾ ਕੁਝ ਕਰ ਲਈਦਾ।
ਹਾਂਜੀ ਹਾਂਜੀ, ਕਰਦੇ ਹਰ ਤੱਕ ਕੰਮ। ਹਾਂਜੀ, ਖਾਣਾ ਕਿਚਨ, ਹਾਂਜੀ। ਨਹੀਂ, ਫਰਨੀਚਰ ਵੀ ਸਾਰਾ ਕਰਕੇ ਆਈਦਾ, ਜਿੱਥੇ ਜਾਈਦਾ ਸਾਰਾ ਕੰਪਲੀਟ ਕਰਕੇ ਆਈਦਾ।
ਅੱਛਾ ਜੀ, ਆਏ ਸ਼ਾਬਾਸ਼, ਮੌਜਾਂ ਲੱਗ ਗਈਆਂ।
ਹਾਂਜੀ
ਕਈ ਕੁਆਲਟੀਆਂ ਭਰਾ ਦੇ ਵਿੱਚ। ਪਹਿਲਾਂ ਤਾਂ ਥੋੜਾ ਜਿਹਾ ਇੱਕ ਲਾਈਨਾਂ ਵੀ ਸੁਣਾਈਆਂ ਹਨਾ, ਉਹ ਵੀ, ਤੇ ਇੱਕ ਲੱਕੜ ਦੇ ਕੰਮ ਦੇ ਵਿੱਚ ਵੀ ਬਹੁਤ ਵਧੀਆ। ਭਲਾ ਇੱਧਰ ਭਾਜੀ ਉਹਨਾਂ ਨਾਲ ਵੀ ਮਾਰ ਮਾਰ ਜਾ ਕੈਮਰਾ ਵੀ, ਜਾਣੀ ਕਿ ਕਈ ਕੁਆਲਟੀਆਂ ਵਾ ਹਨਾ, ਜਿਹਨੂੰ ਜਿਹਨੂੰ ਵੀ ਜ਼ਰੂਰਤ ਹੋਵੇ ਤੇ ਉਹ ਜ਼ਰੂਰ ਜਾਣੀ ਕਿ ਭਾਈ ਸਾਹਿਬ ਉਹਨਾਂ ਨਾਲ ਕੰਟੈਕਟ ਕਰਿਓ ਲੱਕੜ ਦੇ ਕੰਮ ਦੀ, ਜਿੱਥੇ ਵੀ ਕਿਸੇ ਨੂੰ ਲੋੜ ਹੋਵੇ ਤਾਂ।
ਹਾਂ,
ਅੱਛਾ, ਇਹਦੇ ਇਹਦੇ ਵਿੱਚ ਇਹੋ ਆ ਬਈ ਇੱਥੇ ਲਾਗੇ ਹੋਰ ਲਾਗੇ ਵੀ ਕਹਿੰਦੇ ਸੀ ਕੰਮ ਕੀਤਾ ਆਪਣੇ ਬਾਬੇ ਕੰਧ ਦਾ।
ਬਾਬੇ ਕਾਹਨ ਦਾਸ ਸੰਧੂ ਚੱਠਾ ਬਹੁਤ ਕੰਮ ਕੀਤਾ, ਮਹਿੰਗੇ ਸਰਪੰਚ ਦੇ ਉੱਥੇ ਮਾਮੇ ਮੇਲੇ ਕੇ ਬਹੁਤ ਮਸ਼ਹੂਰ ਜਿਹੜੇ ਬੰਦੇ, ਉਹਨਾਂ ਦੇ ਕੰਮ ਕੀਤਾ ਜੀ, ਕਸੋ ਚਾਲ ਗੁਰਦੁਆਰੇ।
ਅੱਛਾ, ਨਹੀਂ, ਠੀਕ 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 ਠੀਕ, ਚਲੋ ਵਧੀਆ।
ਹਾਂਜੀ ਹਾਂਜੀ,
ਪੱਲਾ ਇੱਧਰ ਪੱਲੇ ਜੋੜੀਆਂ ਤੇ ਮਾਰਦੇ ਮਾੜਾ ਜਿਹਾ। ਤੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਵੀ ਜਦੋਂ ਵੀ ਕਿਸੇ ਨੂੰ ਕਿਸੇ ਦੀ ਚੀਜ਼ ਦੀ ਲੋੜ ਪਵੇ ਤੇ ਭੱਟੀ YouTube channel ਦੇ ਉੱਪਰ ਜ਼ਰੂਰ ਸਰਚ ਕਰਨੀ ਆ, ਉਹਨਾਂ ਦੇ ਮੁਤਾਬਕ ਕੋਈ ਨਾ ਕੋਈ ਚੀਜ਼ ਸਾਰਿਆਂ ਨੂੰ ਲੱਭ ਪੈਣੀ ਆ। ਬਾਬਾ ਜੀ ਮਿਹਰ ਕਰਨ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।